ਇੱਕ ਵਾਰ ਦੀ ਗੱਲ ਹੈ, ਇੱਕ ਸਮੇਂ ਵਿੱਚ ਬੜੇ ਹੀ ਪਹੁੰਚੇ ਹੋਏ ਸਾਧੂ ਸੰਤ ਹੋਏ। ਉਹਨਾਂ ਸਾਧੂ ਸੰਤਾਂ ਦੇ ਕੋਲ ਕੋਈ ਵੀ ਆਪਣੀ ਮੁਸ਼ਕਿਲ ਲੈ ਕੇ ਜਾਂਦਾ ਤਾਂ ਸਾਧੂ ਸੰਤ ਉਹਦੀ ਮੁਸ਼ਕਿਲ ਦਾ ਹੱਲ ਕਰ ਦਿੰਦੇ। ਲੋਕ ਰੋਂਦੇ ਹੋਏ ਸੰਤ ਜੀ ਦੇ ਕੋਲ ਆਉਂਦੇ ਤੇ ਹੱਸਦੇ ਹੱਸਦੇ ਆਪਣੇ ਘਰਾਂ ਨੂੰ ਵਾਪਸ ਜਾਂਦੇ। ਕਹਿੰਦੇ ਉਹ ਸੰਤ ਜੀ ਦੇ ਵਿੱਚ ਇੱਕ ਖਾਸੀਅਤ ਸੀ, ਉਹ ਕਦੇ ਵੀ ਇੱਕ ਥਾਂ ਤੇ ਟਿਕ ਕੇ ਨਹੀਂ ਸੀ ਬਹਿੰਦੇ। ਉਹ ਪਿੰਡ-ਪਿੰਡ ਜਾ ਕੇ ਲੋਕਾਂ ਦਾ ਭਲਾ ਕਰਦੇ ਰਹਿੰਦੇ ਸੀ। ਉਹ ਜਿਹੜੇ ਵੀ ਪਿੰਡ ਦੇ ਵਿੱਚ ਜਾਂਦੇ, 1 ਜਾਂ 2 ਮਹੀਨਿਆਂ ਤੋਂ ਵੱਧ ਨਹੀਂ ਸੀ ਰੁਕਦੇ। ਉਹ ਜਿਹੜੇ ਵੀ ਪਿੰਡ ਜਾਂ ਸ਼ਹਿਰ ਵਿੱਚ ਰਹਿੰਦੇ, ਉਹ ਇੱਕ ਥਾਂ ਤੇ ਟਿਕ ਕੇ ਨਹੀਂ ਸੀ ਬਹਿੰਦੇ। ਉਹ ਹਰ ਗਲੀ ਮੁਹੱਲੇ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਫਿਰਦੇ ਰਹਿੰਦੇ। ਜੇ ਕੋਈ ਆਪਣੇ ਘਰ ਦੇ ਵਿੱਚ ਲੈ ਜਾਂਦਾ ਤਾਂ ਉਹਦੇ ਘਰੇ ਵੀ ਚਲੇ ਜਾਂਦੇ ਸੀ। ਬਸ ਐਦਾਂ ਹੀ ਤੁਰ ਫਿਰ ਕੇ ਲੋਕਾਂ ਦਾ ਭਲਾ ਕਰਦੇ ਸੀ। ਲੋਕਾਂ ਦੀ ਸਮੱਸਿਆਵਾਂ ਨੂੰ ਦੇਖਦੇ, ਉਹਨਾਂ ਦਾ ਹੱਲ ਕਰ, ਦੋ ਵਕਤ ਦਾ ਪ੍ਰਸ਼ਾਦਾ ਮਿਲਦਾ ਤੇ ਮਾਲਕ ਦਾ ਸ਼ੁਕਰਾਨਾ ਕਰਦੇ। ਸੰਗਤ ਜੀ, ਜ਼ਿਕਰ ਹੈ ਕਿ ਇੱਕ ਵਾਰ ਉਹ ਕਿਸੇ ਸ਼ਹਿਰ ਦੇ ਵਿੱਚ ਗਏ। ਸ਼ਹਿਰ ਦੇ ਵਿੱਚ ਗਿਆਂ ਨੂੰ ਉਹਨਾਂ ਨੂੰ ਹਜੇ 10 ਕੁ ਦਿਨ ਹੀ ਹੋਏ ਸੀ ਤੇ ਉਹਨਾਂ ਦੇ ਕੋਲ ਕੋਈ ਪ੍ਰਾਣੀ ਆਇਆ। ਉਹ ਬੰਦਾ, ਉਹ ਪ੍ਰਾਣੀ ਬੜਾ ਹੀ ਦੁਖੀ ਸੀ ਤੇ ਪਰੇਸ਼ਾਨ ਸੀ। ਉਹ ਵਿਅਕਤੀ ਸੰਤ ਜੀ ਨੂੰ ਆ ਕੇ ਕਹਿਣ ਲੱਗਿਆ ਕਿ ਸੰਤ ਜੀ, ਬਾਬਾ ਜੀ, ਮੈਂ ਵੀ ਆਪਣੀ ਜ਼ਿੰਦਗੀ ਤੋਂ ਬੜਾ ਦੁਖੀ ਹਾਂ, ਮੇਰੀਆਂ ਮੁਸ਼ਕਲਾਂ ਦੇ ਹੱਲ ਵੀ ਮੈਨੂੰ ਦੱਸੋ। ਤਾਂ ਸੰਤ ਜੀ ਉਹਨੂੰ ਕਹਿਣ ਲੱਗੇ, ਪੁੱਤਰ ਜੀ, ਤੁਸੀਂ ਮੈਨੂੰ ਆਪਣੇ ਦੁੱਖ ਦੱਸੋ, ਆਪਣੀਆਂ ਮੁਸ਼ਕਲਾਂ ਦੱਸੋ, ਮੈਂ ਤੈਨੂੰ ਉਹਨਾਂ ਦੇ ਹੱਲ ਦੱਸਾਂਗਾ। ਤਾਂ ਸਾਧ ਸੰਗਤ ਜੀ, ਗੁਰਮੁਖ ਪਿਆਰਿਓ, ਉਸ ਵਿਅਕਤੀ ਨੇ ਆਪਣੇ ਦੁੱਖ ਦੱਸਣੇ ਸਟਾਰਟ ਕਰ ਦਿੱਤੇ। ਉਸਨੇ ਸਭ ਤੋਂ ਵੱਡਾ ਦੁੱਖ ਦੱਸਿਆ ਕਿ ਸੰਤ ਜੀ, ਮੈਂ ਬੜੀ ਮਿਹਨਤ ਕਰਦਾ ਹਾਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਮਿਹਨਤ ਕਰਦਾ ਹਾਂ, ਮੈਂ ਹਮੇਸ਼ਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਵਾਧੇ ਦੇ ਲਈ ਮਿਹਨਤ ਕਰਦਾ ਹਾਂ, ਪਰ ਮੈਨੂੰ ਘਾਟਾ ਹੀ ਘਾਟਾ ਪੈ ਰਿਹਾ ਹੈ। ਇਸ ਕਰਕੇ ਮੈਂ ਬੜਾ ਦੁਖੀ ਤੇ ਪਰੇਸ਼ਾਨ ਰਹਿੰਦਾ ਹਾਂ। ਮੇਰਾ ਮਨ ਹਰ ਵੇਲੇ ਦੁਖੀ ਤੇ ਪਰੇਸ਼ਾਨ ਰਹਿੰਦਾ ਹੈ, ਪਰ ਮੈਨੂੰ ਕੰਮਾਂ ਕਾਰਾਂ ਦੇ ਵਿੱਚ ਖੁਸ਼ੀ ਨਹੀਂ ਹੁੰਦੀ। ਕਈ ਵਾਰ ਮੈਨੂੰ ਕੰਮਕਾਰ ਦੇ ਵਿੱਚ ਵਾਧਾ ਵੀ ਹੋ ਜਾਂਦਾ ਹੈ, ਕਿਸੇ ਨਾ ਕਿਸੇ ਕੰਮ ਦੇ ਵਿੱਚ ਵਾਧਾ ਵੀ ਹੋ ਜਾਂਦਾ ਹੈ, ਪਰ ਮੈਨੂੰ ਖੁਸ਼ੀ ਨਹੀਂ ਮਹਿਸੂਸ ਹੁੰਦੀ। ਮਨ ਦੇ ਵਿੱਚ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਕੋਈ ਨਾ ਕੋਈ ਕਮੀ ਜਿਹੀ ਖਲਦੀ ਰਹਿੰਦੀ ਹੈ। ਮਨ ਖੁਸ਼ ਨਹੀਂ ਰਹਿੰਦਾ, ਮਨ ਮੇਰਾ ਉਦਾਸ ਰਹਿੰਦਾ ਹੈ। ਤਾਂ ਸੰਤ ਜੀ ਨੇ ਕਿਹਾ ਕਿ ਇਹ ਤੇਰੀ ਕੋਈ ਮੁਸ਼ਕਿਲ ਬਾਹਲੀ ਵੱਡੀ ਨਹੀਂ ਹੈਗੀ, ਇਹ ਮੁਸ਼ਕਿਲ ਦਾ ਹੱਲ ਤਾਂ ਮੈਂ ਤੈਨੂੰ ਹੁਣੇ ਦੱਸ ਦਿੰਨਾ, ਪਰ ਕਰਨਾ ਤੈਨੂੰ ਪੈਣਾ। ਤਾਂ ਸਾਧ ਸੰਗਤ ਜੀ, ਗੁਰਮੁਖ ਪਿਆਰਿਓ, ਸੰਤ ਜੀ ਨੇ ਉਸ ਨੂੰ ਕਿਹਾ ਕਿ ਤੇਰੇ ਕੰਮਾਂ ਦੇ ਵਿੱਚ, ਤੇਰੀ ਜ਼ਿੰਦਗੀ ਦੇ ਵਿੱਚ ਜਿਹੜੀ ਵੀ ਤੈਨੂੰ ਕਮੀ ਲੱਗਦੀ ਹੈ ਨਾ, ਇਹਦੇ ਵਿੱਚ ਪੁੱਤਰ ਜੀ ਤੈਨੂੰ ਅਸੀਸਾਂ ਦੀ ਲੋੜ ਹੈ, ਤੈਨੂੰ ਅਸੀਸਾਂ ਦੀ ਕਮੀ ਹੈ, ਤੈਨੂੰ ਆਪਣੇ ਆਪ ਦੇ ਲਈ ਦੁਆਵਾਂ ਦੀ ਲੋੜ ਹੈ, ਤੈਨੂੰ ਆਪਦੇ ਆਪ ਲਈ ਅਸੀਸਾਂ ਤੇ ਦੁਆਵਾਂ ਹੀ ਇਕੱਠੀਆਂ ਕਰਨੀਆਂ ਪੈਣਗੀਆਂ। ਤਾਂ ਅੱਗੋਂ ਉਹ ਵਿਅਕਤੀ ਕਹਿਣ ਲੱਗਿਆ ਕਿ ਸੰਤ ਜੀ, ਮੈਂ ਤਾਂ ਬਹੁਤ ਭਲਾ ਕਰਦਾ ਹਾਂ, ਮੈਂ ਤਾਂ ਧਾਰਮਿਕ ਸਥਾਨਾਂ ਉੱਤੇ ਲੋੜਵੰਦ ਗਰੀਬਾਂ ਦੀ ਮਦਦ ਕਰਦਾ ਹਾਂ, ਜਾ ਕੇ ਕਿਸੇ ਨੂੰ ਪੈਸੇ ਦਾਨ ਕਰਦਾ ਹਾਂ, ਕਿਸੇ ਨੂੰ ਕੱਪੜੇ ਦਾਨ ਕਰਦਾ ਹਾਂ, ਕਈਆਂ ਨੂੰ ਰੋਟੀ ਵੀ ਖਵਾਉਂਦਾ ਹਾਂ। ਲੋਕ ਮੇਰੇ ਤੋਂ ਖੁਸ਼ ਵੀ ਬਹੁਤ ਹੁੰਦੇ ਨੇ, ਮੈਨੂੰ ਅਸੀਸਾਂ ਦਿੰਦੇ ਨੇ, ਲੋਕ ਮੈਨੂੰ ਦੁਆਵਾਂ ਦਿੰਦੇ ਨੇ, ਪਰ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮੈਨੂੰ ਅਸੀਸਾਂ ਦੀ ਕਮੀ ਹੈ।
ਤਾਂ ਸੰਤ ਜੀ ਕਹਿਣ ਲੱਗੇ ਕਿ ਹਾਂ ਪੁੱਤਰ ਜੀ, ਮੈਂ ਸਹੀ ਕਹਿ ਰਿਹਾ ਹਾਂ, ਤੁਹਾਨੂੰ ਹੋਰ ਦੁਆਵਾਂ ਅਸੀਸਾਂ ਦੀ ਲੋੜ ਹੈ। ਤਾਂ ਉਹ ਵਿਅਕਤੀ ਕਹਿਣ ਲੱਗਿਆ ਕਿ ਸੰਤ ਜੀ, ਮੈਂ ਇਨਸਾਨਾਂ ਦਾ ਭਲਾ ਕਰ ਕਰਕੇ ਤਾਂ ਬਹੁਤ ਦੇਖ ਲਿਆ, ਹੁਣ ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਕਿਸੇ ਪਸ਼ੂ ਦਾ ਭਲਾ ਕਰਕੇ ਦੇਖ ਲੈਂਦਾ ਹਾਂ। ਤਾਂ ਸੰਤ ਜੀ ਨੇ ਅੱਗੋਂ ਕਿਹਾ ਕਿ ਠੀਕ ਹੈ, ਜੇ ਤੂੰ ਅੱਜ ਤੱਕ ਇਨਸਾਨਾਂ ਦਾ ਬਹੁਤ ਭਲਾ ਕਰ ਲਿਆ, ਬਹੁਤ ਭਲਾ ਕਰ ਲਿਆ, ਤਾਂ ਤੂੰ ਅੱਜ ਤੋਂ ਐਂ ਕਰ, ਤੂੰ ਜਾਨਵਰਾਂ ਦਾ ਭਲਾ ਕਰਕੇ ਦੇਖ। ਤਾਂ ਸੰਤ ਜੀ ਨੇ ਉਹਨੂੰ ਇੱਕ ਜੁਗਤ ਦੱਸੀ। ਸੰਤ ਜੀ ਕਹਿੰਦੇ, ਜਦੋਂ ਤੂੰ ਆਪਣੇ ਕਿਸੇ ਵੀ ਕੰਮਕਾਰ ਵਾਸਤੇ ਘਰੋਂ ਨਿਕਲੇ ਤਾਂ ਆਪਣੇ ਨਾਲ ਰੋਟੀ ਪਕਾ ਕੇ ਲੈ ਕੇ ਜਾਇਆ ਕਰ। ਤਾਂ ਸੰਤ ਜੀ ਕਹਿੰਦੇ ਕਿ ਤੈਨੂੰ ਜੋ ਵੀ ਰਸਤੇ ਦੇ ਵਿੱਚ ਜਾਨਵਰ ਮਿਲੇ, ਤੂੰ ਉਹਨੂੰ ਰੋਟੀ ਖਵਾ ਕੇ ਜਾਇਆ ਕਰ। ਜਿਉਂ-ਜਿਉਂ ਤੇਰੀ ਰੋਟੀ ਖਾਏਗਾ, ਤਿਉਂ-ਤਿਉਂ ਤੇਰਾ ਭਲਾ ਹੋਣਾ ਸਟਾਰਟ ਹੋ ਜਾਏਗਾ। ਸਾਧ ਸੰਗਤ ਜੀ, ਉਸ ਵਿਅਕਤੀ ਨੇ ਸੰਤ ਜੀ ਦੀ ਗੱਲ ਨੂੰ ਮੰਨਿਆ ਤੇ ਅਗਲੇ ਦਿਨ ਤੋਂ ਹੀ ਉਹ ਕੰਮ ਕਰਨਾ ਸਟਾਰਟ ਕਰ ਦਿੱਤਾ। ਜਦੋਂ ਵੀ ਉਹ ਕਿਸੇ ਕੰਮਕਾਰ ਤੇ ਜਾਂਦਾ ਤਾਂ ਉਹਨੇ ਆਪਣੀ ਪਤਨੀ ਨੂੰ ਕਹਿਣਾ ਕਿ ਮੈਨੂੰ 5-7 ਫੁਲਕੇ ਤਿਆਰ ਕਰਕੇ ਦੇ ਦੇ, ਮੈਂ ਰਸਤੇ ਦੇ ਵਿੱਚ ਜਾਂਦੇ ਜਾਂਦੇ ਭਲਾ ਕਰਕੇ ਜਾਣਾ ਹੈ। ਸਾਧ ਸੰਗਤ ਜੀ, ਜਦੋਂ ਵੀ ਉਹ ਵਿਅਕਤੀ ਘਰੋਂ ਨਿਕਲਦਾ, ਰੋਟੀ ਲੈ ਕੇ ਨਿਕਲਦਾ, ਤਾਂ ਕਈ ਵਾਰ ਉਹਨੂੰ ਆਪਣੀ ਗਲੀ ਦੇ ਵਿੱਚ ਹੀ ਗਾਂ, ਕੁੱਤਾ, ਹੋਰ ਪਸ਼ੂ ਮਿਲ ਜਾਂਦੇ, ਤਾਂ ਉਹ ਉਹਨਾਂ ਨੂੰ ਹੀ ਰੋਟੀ ਖਵਾਉਣ ਦੀ ਕੋਸ਼ਿਸ਼ ਕਰਦਾ। ਉਹ ਉਹਨਾਂ ਦੇ ਅੱਗੇ ਰੋਟੀ ਰੱਖਦਾ ਤੇ ਆਪਣੇ ਕੰਮਾਂ ਕਾਰਾਂ ਨੂੰ ਚੱਲਦਾ। ਪਰ ਕਹਿੰਦੇ ਹਜੇ 2-3 ਦਿਨ ਹੀ ਹੋਏ ਸੀ, ਉਹ ਸੰਤ ਜੀ ਕੋਲ ਫੇਰ ਆ ਗਿਆ। ਤਾਂ ਉਹ ਸੰਤ ਜੀ ਨੂੰ ਕਹਿਣ ਲੱਗਿਆ ਕਿ ਸੰਤ ਜੀ, ਮੈਂ ਤੁਹਾਡੇ ਕਹੇ ਮੁਤਾਬਕ ਹੀ ਰੋਜ਼ ਕੰਮ ਕਰਦਾ ਹਾਂ, ਸਗੋਂ ਇੱਕ ਦੋ ਨਹੀਂ, ਮੈਂ ਤਾਂ 5-7 ਫੁਲਕੇ ਪਕਾ ਕੇ ਲੈ ਕੇ ਜਾਂਦਾ ਹਾਂ, ਕਦੇ ਆਪਣੀ ਗਲੀ ਦੇ ਵਿੱਚ, ਕਦੇ ਰਾਸਤੇ ਦੇ ਵਿੱਚ ਜਾਂਦੇ ਜਾਂਦੇ ਪਸ਼ੂਆਂ ਨੂੰ ਖਵਾ ਦਿੰਦਾ ਹਾਂ। ਪਰ ਸੰਤ ਜੀ, ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਕੋਈ ਵੀ ਪਸ਼ੂ, ਕੋਈ ਵੀ ਕੁੱਤਾ ਮੇਰੇ ਹੱਥੋਂ ਰੋਟੀ ਛਕਦਾ ਹੀ ਨਹੀਂ। ਮੈਂ ਉਹਨਾਂ ਦੇ ਅੱਗੇ ਉਹ ਰੋਟੀ ਰੱਖ ਕੇ ਚਲਿਆ ਜਾਂਦਾ ਹਾਂ। ਪਰ ਹੈਰਾਨੀ ਦੀ ਗੱਲ ਇਹ ਹੈ, ਜਦੋਂ ਮੈਂ ਆ ਕੇ ਦੇਖਦਾ ਹਾਂ, ਉਸ ਰੋਟੀ ਨੂੰ, ਉਸ ਪ੍ਰਸ਼ਾਦੇ ਨੂੰ ਕਿਸੇ ਨੇ ਮੂੰਹ ਨਹੀਂ ਲਾਇਆ ਹੁੰਦਾ। ਉਹ ਰੋਟੀ ਤੇ ਪ੍ਰਸ਼ਾਦਾ ਉਸੇ ਤਰ੍ਹਾਂ ਹੀ ਉੱਥੇ ਪਿਆ ਹੁੰਦਾ ਹੈ। ਇਸ ਕਰਕੇ ਮੈਂ ਬੜਾ ਦੁਖੀ ਹੋ ਗਿਆ ਹਾਂ। ਮੈਨੂੰ ਸਮਝ ਨਹੀਂ ਆ ਰਹੀ ਕਿ ਮੇਰੇ ਤੋਂ ਕਿੱਥੇ ਗਲਤੀ ਹੋਈ ਹੈ। ਇਹ ਜਾਨਵਰ, ਇਹ ਪਸ਼ੂ ਪੰਛੀ ਮੇਰੇ ਹੱਥੋਂ ਪ੍ਰਸ਼ਾਦਾ ਪਾਣੀ ਛਕਣ ਨੂੰ ਤਿਆਰ ਹੀ ਨਹੀਂ। ਸਾਧ ਸੰਗਤ ਜੀ, ਤਾਂ ਸੰਤ ਜੀ ਨੇ ਕਿਹਾ ਕਿ ਇਹ ਗੱਲ ਹੈ, ਤੇ ਚਲੋ ਆਪਾਂ ਫਿਰ ਜਾ ਕੇ ਦੇਖਦੇ ਹਾਂ। ਸਾਧ ਸੰਗਤ ਜੀ, ਅਗਲੇ ਦਿਨ ਸੰਤ ਜੀ ਵੀ ਉਹਦੇ ਨਾਲ ਚਲੇ ਗਏ। ਤਾਂ ਸੰਤ ਜੀ ਨੇ ਕਿਹਾ ਕਿ ਤੂੰ ਮੇਰੇ ਸਾਹਮਣੇ ਇਹਨਾਂ ਨੂੰ ਪ੍ਰਸ਼ਾਦਾ ਛਕਾ ਕੇ ਦਿਖਾ। ਤਾਂ ਸੰਤ ਜੀ ਦੀ ਗੱਲ ਮੰਨ ਕੇ ਉਸ ਵਿਅਕਤੀ ਨੇ ਕੁੱਤੇ ਅੱਗੇ ਰੋਟੀ ਕੀਤੀ ਤਾਂ ਕੁੱਤੇ ਨੇ ਮੂੰਹ ਫੇਰ ਲਿਆ। ਫਿਰ ਗਾਂ ਦੇ ਅੱਗੇ ਰੋਟੀ ਕੀਤੀ ਤਾਂ ਗਾਂ ਨੇ ਵੀ ਮੂੰਹ ਫੇਰ ਲਿਆ।
ਤਾਂ ਸੰਤ ਜੀ ਨੇ ਕਿਹਾ ਕਿ ਰੋਟੀ ਤੂੰ ਮੈਨੂੰ ਫੜਾ। ਜਦੋਂ ਸੰਤ ਜੀ ਨੇ ਰੋਟੀ ਉਹਨਾਂ ਨੂੰ ਪਾਈ ਤਾਂ ਦੋਨਾਂ ਨੇ ਹੀ ਰੋਟੀ ਖਾ ਲਈ। ਤਾਂ ਵਿਅਕਤੀ ਨੇ ਕਿਹਾ ਕਿ ਸੰਤ ਜੀ, ਇਹ ਕੀ ਗੱਲ ਹੋਈ? ਮੇਰੇ ਕੋਲੋਂ ਇਹਨਾਂ ਨੇ ਰੋਟੀ ਖਾਧੀ ਨਹੀਂ, ਤੁਹਾਡੇ ਕੋਲੋਂ ਖਾ ਲਈ। ਮੇਰੇ ਕੋਲੋਂ ਕਿੱਥੇ ਗਲਤੀ ਹੋ ਗਈ? ਮੈਨੂੰ ਚਾਨਣਾ ਪਾਓ, ਮੈਨੂੰ ਦੱਸੋ। ਤਾਂ ਸੰਤ ਜੀ ਨੇ ਕਿਹਾ ਕਿ ਮੈਂ ਨਹੀਂ ਇਹ ਗੱਲ ਤੈਨੂੰ ਦੱਸਾਂਗਾ, ਇਹ ਤੈਨੂੰ ਖੁਦ ਹੀ ਦੱਸਣਗੇ। ਤੈਨੂੰ ਇਹ ਆਪੇ ਦੱਸਣਗੇ ਕਿ ਤੇਰੇ ਹੱਥੋਂ ਇਹਨਾਂ ਨੇ ਰੋਟੀ ਕਿਉਂ ਨਹੀਂ ਖਾਧੀ। ਤਾਂ ਅੱਗੋਂ ਵਿਅਕਤੀ ਕਹਿਣ ਲੱਗਿਆ ਕਿ ਸੰਤ ਜੀ, ਇਹ ਕਿਵੇਂ ਦੱਸ ਸਕਦੇ ਨੇ? ਇਹ ਕਿਹੜਾ ਬੋਲਦੇ ਨੇ? ਤਾਂ ਸੰਤ ਜੀ ਨੇ ਕਿਹਾ ਕਿ ਨਹੀਂ ਪੁੱਤਰ, ਇਹ ਪਸ਼ੂ ਪੰਛੀ ਸਾਡੇ ਦਿਲ ਦੀ ਗੱਲ ਸਮਝਦੇ ਐ ਤੇ ਆਪਣੇ ਦਿਲ ਦੀ ਗੱਲ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਐ। ਪਰ ਉਹ ਵੱਖਰੀ ਗੱਲ ਐ ਕਿ ਅਸੀਂ ਇਹਨਾਂ ਦੇ ਦਿਲ ਦੀ ਗੱਲ ਨੂੰ ਨਹੀਂ ਸਮਝ ਪਾਉਂਦੇ। ਇਹ ਸਾਡੇ ਦਿਲ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਐ ਤੇ ਸਾਡੇ ਮਨ ਨੂੰ ਪੜ੍ਹ ਲੈਂਦੇ ਐ। ਤਾਂ ਵਿਅਕਤੀ ਕਹਿਣ ਲੱਗਿਆ, ਸੰਤ ਜੀ, ਹੁਣ ਮੈਨੂੰ ਕਿਹੜੀ ਗੱਲੋਂ ਪਤਾ ਲੱਗੇ ਕਿ ਇਹ ਮੇਰੇ ਤੋਂ ਕਿਹੜੀ ਗੱਲ ਤੋਂ ਨਾਰਾਜ਼ ਨੇ? ਇਹ ਮੇਰੇ ਹੱਥੋਂ ਪ੍ਰਸ਼ਾਦਾ ਪਾਣੀ ਕਿਉਂ ਨਹੀਂ ਛਕਦੇ? ਤਾਂ ਸੰਤ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਚਿੰਤਾ ਕਰਨ ਦੀ ਕੋਈ ਲੋੜ ਨਹੀਂ। ਮੈਂ ਇਹਨਾਂ ਦੇ ਮਨ ਨੂੰ ਪੜ੍ਹ ਲੈਂਦਾ ਹਾਂ, ਮੈਂ ਇਹਨਾਂ ਦੇ ਮਨ ਨੂੰ ਚੰਗੀ ਤਰ੍ਹਾਂ ਸਮਝ ਲੈਂਦਾ ਹਾਂ ਤੇ ਮੈਂ ਤੈਨੂੰ ਹੁਣੀ ਦੱਸਦਾ ਹਾਂ ਕਿ ਇਹ ਤੇਰੇ ਨਾਲ ਕਿਹੜੀ ਗੱਲੋਂ ਨਾਰਾਜ਼ ਨੇ। ਇਹ ਕਹਿੰਦੇ ਸਾਰ ਸੰਤ ਜੀ ਨੇ ਜਾਨਵਰਾਂ ਵੱਲ ਦੇਖਿਆ ਤੇ ਉਸ ਤੋਂ ਬਾਅਦ ਉਸ ਵਿਅਕਤੀ ਨੂੰ ਸਮਝਾਉਣਾ ਸ਼ੁਰੂ ਕੀਤਾ। ਤਾਂ ਸੰਤ ਜੀ ਨੇ ਕਿਹਾ ਕਿ ਪੁੱਤਰ ਜੀ, ਇਹ ਵਿਅਕਤੀ ਆਪਣੇ ਸਵਾਰਥ ਲਈ ਸਾਡਾ ਭਲਾ ਕਰ ਰਿਹਾ ਹੈ, ਆਪਣੇ ਸਵਾਰਥ ਲਈ ਸਾਨੂੰ ਲੱਭ-ਲੱਭ ਕੇ ਪ੍ਰਸ਼ਾਦਾ ਖਵਾ ਰਿਹਾ ਹੈ। ਪਰ ਜਦੋਂ ਅਸੀਂ ਗਲਤੀ ਨਾਲ ਕਦੇ ਇਹਦੇ ਘਰ ਦੇ ਵਿੱਚ ਚਲੇ ਜਾਈਏ ਤਾਂ ਇਸ ਦੇ ਪਰਿਵਾਰ ਵਾਲੇ ਸਾਨੂੰ ਡੰਡੇ ਮਾਰ ਕੇ ਉੱਥੋਂ ਭਜਾ ਦਿੰਦੇ ਨੇ। ਸਰਦੀਆਂ ਦੇ ਵਿੱਚ ਕੜਾਕੇ ਦੀ ਠੰਡ ਦੇ ਵਿੱਚ ਆਪ ਇਹ ਕੰਬਲ ਦੇ ਵਿੱਚ ਲੁਕੇ ਹੁੰਦੇ ਨੇ, ਪਰ ਜਦੋਂ ਅਸੀਂ ਇਹਨਾਂ ਦੇ ਘਰ ਵਿੱਚ ਵੜ ਜਾਈਏ ਤਾਂ ਇਹ ਸਾਨੂੰ ਠੰਡਾ ਪਾਣੀ ਪਾ ਕੇ ਉੱਥੋਂ ਭਜਾਉਂਦੇ ਨੇ। ਜੇ ਕਿਤੇ ਗਰਮੀ ਦੇ ਵਿੱਚ ਅਸੀਂ ਕਿਸੇ ਕੰਧ ਕੌਲੇ ਦੇ ਕੋਲੇ, ਇਹਨਾਂ ਦੇ ਘਰ ਦੇ ਕੋਲੇ ਕਿਸੇ ਛਾਂ ਦੇ ਵਿੱਚ ਖੜ੍ਹ ਜਾਈਏ ਤਾਂ ਇਹ ਸਾਨੂੰ ਉੱਥੇ ਵੀ ਨਹੀਂ ਖੜ੍ਹਨ ਦਿੰਦੇ, ਤਾਂ ਇਹ ਸਾਨੂੰ ਉੱਥੋਂ ਵੀ ਭਜਾ ਦਿੰਦੇ ਨੇ। ਅੱਜ ਇਹਦਾ ਆਪਣਾ ਸਵਾਰਥ ਹੈ ਤਾਂ ਇਹ ਸਾਨੂੰ ਅੱਜ ਰੋਟੀ ਖਵਾ ਰਿਹਾ ਹੈ, ਉੱਦਾਂ ਤਾਂ ਇਹ ਸਾਨੂੰ ਦੇਖ ਕੇ ਹੀ ਡੰਡੇ ਮਾਰਨੇ ਸ਼ੁਰੂ ਕਰ ਦਿੰਦਾ ਹੈ। ਇਸ ਕਰਕੇ ਅਸੀਂ ਇਹਦੇ ਹੱਥ ਤੋਂ ਪ੍ਰਸ਼ਾਦਾ ਨਹੀਂ ਖਾਧਾ। ਔਰ ਦੂਸਰੀ ਵੱਡੀ ਗੱਲ, ਅਸੀਂ ਇਹਦੇ ਹੱਥੋਂ ਪ੍ਰਸ਼ਾਦਾ ਇਸ ਲਈ ਵੀ ਨਹੀਂ ਖਾਧਾ ਕਿ ਇਹ ਬਾਹਰ ਤਾਂ ਦਾਨ ਕਰਦਾ ਫਿਰਦਾ ਹੈ, ਘਰ ਦੇ ਵਿੱਚ ਇਸ ਦੇ ਬੁੱਢੇ ਮਾਂ-ਬਾਪ ਪਾਣੀ ਤੋਂ ਵੀ ਮੁਹਤਾਜ ਹੋ ਜਾਂਦੇ ਨੇ। ਕਈ ਵਾਰ ਇਹਨੂੰ ਆਵਾਜ਼ਾਂ ਮਾਰਦੇ ਰਹਿੰਦੇ ਨੇ, ਪਰ ਇਹ ਉਹਨਾਂ ਦੀ ਗੱਲ ਨਹੀਂ ਸੁਣਦਾ। ਉਹਨਾਂ ਦੇ ਕੋਲ ਦੀ ਇਹ ਚੁੱਪ ਕਰਕੇ ਲੰਘ ਜਾਂਦਾ ਹੈ। ਇਸ ਵਿਅਕਤੀ ਨੂੰ ਆਪਣੇ ਮਾਂ-ਬਾਪ ਦੀਆਂ ਲੋੜਾਂ, ਆਪਣੇ ਮਾਂ-ਬਾਪ ਦੀਆਂ ਜ਼ਰੂਰਤਾਂ ਨਹੀਂ ਦਿਸਦੀਆਂ। ਇਹ ਬਾਹਰ ਜਾ ਕੇ ਲੋਕਾਂ ਦਾ ਭਲਾ ਕਰਦਾ ਫਿਰਦਾ ਹੈ। ਇਸ ਕਰਕੇ ਇਹ ਸਾਨੂੰ ਚੰਗਾ ਨਹੀਂ ਲੱਗਦਾ। ਇਸ ਕਰਕੇ ਅਸੀਂ ਇਹਦੇ ਹੱਥ ਤੋਂ ਪ੍ਰਸ਼ਾਦਾ ਛਕਣ ਨੂੰ ਤਿਆਰ ਨਹੀਂ ਹਾਂ, ਕਿਉਂਕਿ ਸੰਤ ਜੀ, ਇਹਨੂੰ ਆਪਣੇ ਮਾਂ-ਬਾਪ ਦੀ ਕਦਰ ਨਹੀਂ ਹੈ, ਜਿਨ੍ਹਾਂ ਨੇ ਇਹਨੂੰ ਪਾਲ ਪੋਸ ਕੇ ਵੱਡੇ ਕੀਤਾ, ਕੰਮਕਾਰ ਤੇ ਲਵਾਇਆ, ਇਹ ਉਹਨਾਂ ਦੀ ਹੀ ਕਦਰ ਨਹੀਂ ਕਰਦਾ। ਇਸ ਦੇ ਕੋਲ ਉਹਨਾਂ ਦੇ ਲਈ ਸਮਾਂ ਹੀ ਨਹੀਂ ਹੈ। ਉਹਨਾਂ ਦੇ ਨਾਲ ਇਹ ਗੱਲ ਕਰਕੇ ਹੀ ਰਾਜੀ ਨਹੀਂ। ਉਹਨਾਂ ਕੋਲੇ ਬੈਠਣ ਦਾ ਇਹਦੇ ਕੋਲੇ ਸਮਾਂ ਹੀ ਨਹੀਂ ਹੈ। ਉਹਨਾਂ ਨੂੰ ਇਹ ਕਦੇ ਨਹੀਂ ਪੁੱਛਦਾ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਤਾਂ ਨਹੀਂ, ਅਤੇ ਬਾਹਰ ਇਹ ਦਾਨੀ ਮਹਾਂਪੁਰਸ਼ ਬਣਿਆ ਫਿਰਦਾ ਹੈ। ਜਦੋਂ ਸੰਤ ਜੀ ਨੇ ਇਹ ਸਾਰੀਆਂ ਗੱਲਾਂ ਉਸ ਨੂੰ ਕਹੀਆਂ ਤਾਂ ਉਸ ਮਨੁੱਖ ਦੀ, ਉਸ ਵਿਅਕਤੀ ਦੀ ਨੀਵੀਂ ਪੈ ਗਈ। ਹੱਥ ਜੋੜ ਕੇ ਸੰਤ ਜੀ ਦੇ ਕੋਲ ਖੜ੍ਹਾ ਹੋ ਗਿਆ ਤੇ ਕਹਿਣ ਲੱਗਿਆ, ਸੰਤ ਜੀ, ਮੈਂ ਸਭ ਸਮਝ ਗਿਆ ਹਾਂ ਕਿ ਤੁਸੀਂ ਮੈਨੂੰ ਕੀ ਸਮਝਾਉਣਾ ਚਾਹੁੰਦੇ ਹੋ। ਮੈਂ ਤੁਹਾਡੇ ਬਾਰੇ ਠੀਕ ਹੀ ਸੁਣਿਆ ਸੀ ਕਿ ਤੁਸੀਂ ਹਰ ਮਨੁੱਖ ਨੂੰ, ਹਰ ਵਿਅਕਤੀ ਨੂੰ ਉਸ ਦੀ ਮੁਸ਼ਕਿਲ ਦਾ ਹੱਲ ਦੱਸਦੇ ਹੋ। ਮੈਂ ਸਮਝ ਗਿਆ ਹਾਂ ਕਿ ਤੁਸੀਂ ਮੈਨੂੰ ਕੀ ਸਮਝਾਉਣਾ ਚਾਹੁੰਦੇ ਹੋ। ਤਾਂ ਸੰਤ ਜੀ ਕਹਿਣ ਲੱਗੇ ਕਿ ਪੁੱਤਰ, ਮੈਂ ਇਹ ਸਾਰੀਆਂ ਗੱਲਾਂ ਪਹਿਲੇ ਦਿਨ ਵੀ ਤੈਨੂੰ ਸਮਝਾ ਸਕਦਾ ਸੀ, ਪਰ ਪਹਿਲੇ ਦਿਨ ਮੈਂ ਜੇ ਇਹ ਸਾਰੀਆਂ ਗੱਲਾਂ ਤੈਨੂੰ ਆਪਣੇ ਮੂੰਹੋਂ ਕਹਿੰਦਾ, ਤੈਨੂੰ ਯਕੀਨ ਨਹੀਂ ਸੀ ਆਉਣਾ। ਮੈਂ ਤੈਨੂੰ ਇੱਕ ਵਾਰ ਚਾਨਣਾ ਜ਼ਰੂਰ ਕਰਵਾਉਣਾ ਚਾਹੁੰਦਾ ਸੀ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਸੀਂ ਵੀ ਅੱਜ ਦੀ ਕਥਾ ਦਾ ਵਿਸ਼ਾ, ਅੱਜ ਦੀ ਕਥਾ ਦਾ ਨਿਚੋੜ ਸਮਝ ਹੀ ਗਏ ਹੋਵੋਗੇ ਕਿ ਅਸੀਂ